ਨਵੇਂ ਫਲੈਟਾਂ ਦੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ। flet ਹੈ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ। Hanumangarh ਦੇ ਅੰਦਰ 2 BHK flat ਬਹੁਤ ਹੀ ਘੱਟ ਰੇਟਾਂ ਤੇ, ਬਿਲਕੁਲ ਇੱਕਦਮ ਸਸਤੇ ਰੇਟਾਂ ਤੇ ਬਣ ਕੇ ਤਿਆਰ ਹੋ ਚੁੱਕੇ ਆ ਬਿਲਕੁਲ। ਔਰ ਸਿਰਫ ਰੰਗ ਦਾ ਕੰਮ ਰਹਿੰਦਾ ਹੈ ਔਰ ਕੁਛ ਜਿਹੜਾ ਕੰਮ ਹੈ ਉਹ ਹੋ ਵੀ ਚੁੱਕਿਆ। ਉਧਰ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਇੱਧਰ ਸਾਰੇ ਰੰਗ ਰੁੰਗ ਹੋ ਕੇ ਤਿਆਰ ਹੋ ਗਏ ਆ। ਇਹ 2 BHK ਹੈ, ਛੋਟੀ ਫੈਮਿਲੀ ਵਾਸਤੇ ਬਹੁਤ ਹੀ ਸਸਤਾ ਔਰ ਸੁੰਦਰ ਟਿਕਾਊ ਸੌਦਾ। ਔਰ ਕੋਈ ਖੁੱਲ੍ਹਾ ਹੋਇਆ ਤਾਂ ਤੁਹਾਨੂੰ ਆਪਾਂ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਰੇ flet ਹੈ ਜੋ ਬਣ ਕੇ ਤਿਆਰ ਹੋ ਚੁੱਕੇ ਹੈ, ਰੰਗ ਰੁੰਗ ਬਣ ਕੇ ਬਿਲਕੁਲ ਰੰਗ ਜਮਾ ਕਰਕੇ ਸਭ ਕੁਝ ਤਿਆਰ ਹੈ। ਔਰ ਦੇਖਦੇ ਹਾਂ ਕੋਈ ਖੁੱਲ੍ਹਾ ਹੋਇਆ ਤਾਂ ਤੁਹਾਨੂੰ ਜ਼ਰੂਰ ਵਿਜ਼ਿਟ ਕਰਾਉਂਦੇ ਹਾਂ ਅੰਦਰੋਂ। ਇਹ ਹੈ ਦੇਖੋ ਅੰਦਰੋਂ ਲੋਬੀ ਹੈ ਔਰ ਇਹ ਸਾਹਮਣੇ ਤਾਲਾ ਲੱਗਿਆ ਹੋਇਆ ਹੈ, ਕਿਚਨ ਹੈ। ਔਰ ਇਹ ਦੋਨੋਂ ਰੂਮ, ਇਹ ਰੂਮ ਹੈ, ਬਹੁਤ ਸੋਹਣਾ ਬਣਿਆ। ਅੰਦਰ ਹਜੇ ਰੰਗ ਥੋੜ੍ਹਾ ਬਹੁਤ ਹੈ ਕਰਨ ਵਾਲਾ ਰਹਿੰਦਾ, ਬਾਕੀ ਆ ਬਾਹਰੋਂ ਕੰਪਲੀਟ ਹੋ ਗਿਆ। ਬਾਕੀ ਇੱਕ ਇੱਕ ਸਿੰਗਲ ਹੀ ਕਮਰਾ ਰਹਿੰਦਾ, ਬਾਕੀ ਹੋ ਗਿਆ। ਇਹ ਜੈਸੋ ਲੈਟਰਿਨ ਬਾਥਰੂਮ ਅੰਦਰੋਂ ਸੋਹਣੀ ਚੀਜ਼ ਬਣੀ ਹੈ, ਬਹੁਤ ਹੀ ਸੋਹਣੇ ਸੁੰਦਰ ਬਣੇ ਹੋਏ ਆ। ਔਰ ਕਿਸੇ ਭਰਾ ਨੂੰ ਜ਼ਰੂਰਤ ਹੋਵੇ, Hanumangarh rajasthan ਦੇ ਅੰਦਰ flet ਹੈ ਜਿਹੜੇ ਬਣਨੇ ਸ਼ੁਰੂ ਹੋ ਗਏ ਆ, ਇਹ ਤਿਆਰ ਹੋ ਗਿਆ ਕੰਪਲੀਟ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ 3 BHK ਵੱਡੇ flet ਹੈ ਜਿਹੜੇ ਉਹ ਬਣਨਗੇ, ਥੱਲੇ ਪਾਰਕਿੰਗ ਬਣੂਗੀ, ਲਿਫਟ ਲੱਗੂਗੀ ਉਹਨਾਂ ਨੂੰ, ਔਰ ਉਹ ਵੀ ਸਾਰਾ ਤੁਹਾਨੂੰ ਦੱਸਾਂਗੇ ਅਗਲੇ ਬਲੌਗ ਦੇ ਵਿੱਚ ਜਾਣਕਾਰੀ ਦਿਆਂਗੇ। ਉਧਰ ਹਜੇ ਜਗ੍ਹਾ ਖਾਲੀ ਪਈ ਹੈ, ਸੜਕਾਂ ਬਣੀਆਂ ਇਕੱਲੀਆਂ, ਉੱਥੇ 3 BHK flat ਹੈ ਜਿਹੜੇ ਬਣਨੇ ਆ।